ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੇ, ਜੋ ਨਜ਼ਦੀਕ ਦਰਿਆ ਦੇ ਕੰਢੇ ਤੇ। ਅਸੀਂ ਗੁਰਸਾਹਿਬ ਸਿੰਘ ਨਾਲ ਗੱਲ ਕਰ ਰਹੇ। ਕਿੱਦਣ ਦਾ ਜਿਹੜਾ ਇਹ ਦਰਿਆ ਚੜਿਆ, ਇਹ ਪਾਣੀ ਦਾ ਕਿੱਦਣ ਦਾ ਵਗਾਨ ਚੱਲਣ ਡਿਆ ਹੈ?
ਸਭ ਤੋਂ ਪਹਿਲਾਂ ਤਾਂ ਅਸੀਂ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਨਾਲ ਖੜਦੇ ਆ, ਸਾਡੀ ਆਵਾਜ਼ ਨੂੰ ਸੰਗਤਾਂ ਤੱਕ ਪਹੁੰਚਾਉਂਦੇ, ਸੰਗਤ ਸਾਡੀ ਸਹਾਇਤਾ ਕਰਦੇ ਆ। ਇਹ ਪਾਣੀ ਤੇ ਚੱਲਣ ਦਾ ਕਮ ਸੇ ਕਮ ਪੰਦਰਾਂ ਦਿਨ ਹੋ ਚੱਲੇ ਆ।
ਹਾਂਜੀ ਹਾਂਜੀ।
ਬਾਕੀ ਜਿਹੜੀ ਆ ਜਿਹੜੀ ਮੁਸ਼ਕਲ ਆਈ ਆ, ਇਹ ਅੱਜ ਸ਼ਨੀਵਾਰ ਤੋਂ ਚੱਲ ਰਹੀ ਆ, ਕਿਉਂਕਿ ਜਿੱਦਣ ਸੰਗਰਾਂਦ ਦੀ ਉਦੋਂ ਤੋਂ ਮੁਸ਼ਕਲ ਚੱਲ ਰਹੀ ਆ। ਉਦੋਂ ਤੋਂ ਹੀ ਜਿਹੜੀਆਂ ਸੰਗਤਾਂ ਇੱਥੇ ਦਿਨ ਭਰ ਰਾਤ ਸੇਵਾ ਕਰ ਰਹੀਆਂ ਵਾ। ਜਿਹੜੀ ਇਹ ਦੋ ਜਗ੍ਹਾ ਵਾ, ਇੱਕ ਤੇ ਜਿੱਥੇ ਮੰਨ ਲਓ ਆਪਾਂ ਨੂੰ ਕੰਮ ਕਾਰ ਚੱਲ ਰਿਹਾ ਵਾ ਇੱਥੇ ਆ, ਇੱਕ ਇਹ ਤੋਂ ਨਾਲ ਹੀ ਕੋਈ ਮੰਨ ਲਓ ਦੋ ਸੌ ਫੁੱਟ ਅਗਲੇ ਬੰਨੇ ਚੜ੍ਹਦੇ ਬੰਨੇ ਆ।
ਹਾਂਜੀ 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 ਹਾਂਜੀ।
ਇਹ ਦੋਵਾਂ ਜਗ੍ਹਾ ਤੇ ਜਿਹੜੀ ਢਾਹ ਲੱਗਦੀ ਆ, ਸੰਗਤਾਂ ਦਾ ਸਹਿਯੋਗ ਬਹੁਤ ਆ।
ਹਾਂਜੀ
ਸੰਪਰਦਾਇ ਕਾਰ ਸੇਵਾ ਬਾਬਾ ਸਰਹਲੀ ਸਾਹਿਬ ਵਾਲੇ ਤੇ ਸੰਪਰਦਾਇ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਵਾਲੇ, ਉਹਨਾਂ ਦੀਆਂ ਸੰਗਤਾਂ ਔਰ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਉਹਨਾਂ ਦੀਆਂ ਸੰਗਤਾਂ ਜਿਹੜੀਆਂ ਇੱਥੇ ਬਹੁਤ ਪਹੁੰਚ ਰਹੀਆਂ ਤੇ ਨਾਲ ਨਾਲ ਸਾਡੇ ਜਿਹੜੀ ਕਿ ਮਦਦ ਕਰ ਰਹੇ ਆ, ਗੁਰੂ ਕੇ ਲੰਗਰ ਚੱਲ ਰਹੇ ਆ, ਚਾਹ ਪਕੌੜਿਆਂ ਦੇ ਲੰਗਰ ਚੱਲਦੇ, ਸਰਦਾਈਆਂ ਲੰਗਰ ਚੱਲ ਰਹੇ ਆ।
ਹਾਂਜੀ ਹਾਂਜੀ ਹਾਂਜੀ। ਤੇ ਬਾਬਾ ਜੀ, ਜਦੋਂ ਤੁਸੀਂ ਕੋਲ ਉਦੋਂ ਵੇਖਿਆ ਵੀ ਕਿ ਉਹ ਢਾਹ ਘੱਟ, ਹੁਣ ਕਿੱਦਣ ਦੀ ਕੱਲ੍ਹ ਦਾ ਜਾਂ ਪਾਣੀ ਵਧਿਆ ਤੇ ਜਾਂ ਘਟਿਆ?
ਵੇਖੋ ਜੀ, ਪਾਣੀ ਦਾ ਪੱਧਰ ਤੇ ਦਿਆ ਵਧਣਾ।
ਹਾਂਜੀ ਹਾਂਜੀ।
ਮੰਨ ਲਓ ਪਰਸੋਂ ਜਿੱਦਾਂ ਪਾਣੀ ਦਾ ਪੱਧਰ ਘਟ ਗਿਆ ਸੀ, ਹੁਣ ਪਾਣੀ ਦਾ ਪੱਧਰ ਫਿਰ ਬਹੁਤ ਵੱਧ ਚੁੱਕਾ ਵਾ।
ਹਾਂਜੀ ਹਾਂਜੀ ਹਾਂਜੀ
ਜਿਹੜੀ ਢਾਹ ਵਾ ਨਾ, ਇੱਥੋਂ ਮੰਨ ਲਓ ਆਹ ਪੈਂਤੀ ਤੋਂ ਚਾਲੀ ਫੁੱਟ ਜਿਹੜੀ ਜਗ੍ਹਾ ਨਾ ਤੋੜੇ ਲੱਗੇ ਹੋਏ ਸੀ।
ਹਾਂਜੀ ਹਾਂਜੀ।
ਇਹ ਪਰਸੋਂ ਕੀ ਹੋਇਆ ਵੀ ਜਦੋਂ ਸ਼ਾਮਾਂ ਨੂੰ ਅਸੀਂ ਕੋਈ ਸਾਢੇ ਕੁ ਦਸ ਵਜੇ ਇੱਥੋਂ ਸਮਾਪਤੀ ਕਰਕੇ ਚੱਲੇ, ਉਦੋਂ ਨਿਗਾਹ ਮਾਰੀ ਤੇ ਜਿੰਨੇ ਤੋੜੇ ਸਾਰੇ ਬਹਿ ਗਏ।
ਹਾਂਜੀ। ਬਹਿ ਗਏ, ਬਹਿ ਗਏ। ਹਾਂਜੀ
ਫਿਰ ਰਾਤ ਹੀ ਜਿੱਦਾਂ ਮੰਨ ਲਓ ਜਿੱਥੋਂ ਤੱਕ ਫੋਨ ਹੋ ਸਕੇ ਫੋਨ ਕੀਤੇ, ਗੁਰਦੁਆਰਿਆਂ ਵਿੱਚ ਅਲੌਸਮੈਂਟਾਂ ਕਰਾਈਆਂ ਤੇ ਬਹੁਤ ਜ਼ਿਆਦਾ ਸੰਗਤ ਇੱਥੇ ਆ ਗਈ ਸੀ, ਤੇ ਜਿਹੜੇ ਸੰਗਤ ਨੇ ਸਾਡਾ ਸਾਥ ਦਿੱਤਾ ਤੇ ਇਹ ਜਿਹੜੇ ਮੰਨ ਲਓ ਤੋੜੇ ਭਰ ਭਰ ਕੇ, ਕਰੇਟ ਭਰ ਭਰ ਕੇ ਲਾ ਕੇ ਰਾਤ ਕੰਟਰੋਲ ਕੀਤਾ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੁਣ ਇੱਥੋਂ ਕਿੰਨੀ ਕੁ ਡੂੰਘਾਈ ਹੈ ਥੱਲੇ?
ਇੱਥੋਂ ਜੇ ਡੂੰਘਾਈ ਦੀ ਗੱਲ ਕਰੀਏ, ਡੂੰਘਾਈ ਹੋ ਸਕਦਾ ਵੀ ਚਾਲੀ ਫੁੱਟ ਵੀ ਹੋ ਸਕਦੀ, ਕਿ ਇੱਥੇ ਸੱਤਰ ਵੀ ਹੋ ਸਕਦੀ ਆ।
ਹਾਂਜੀ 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 ਹਾਂਜੀ।
ਡੂੰਘਾਈ ਬਹੁਤ ਇੱਥੇ, ਕਿਉਂਕਿ ਜਿੰਨੀ ਘੁੰਮਣ ਘੇਰੀ ਪੈਂਦੀ ਡੂੰਘਾਈ ਬਹੁਤ ਆ। ਹਾਂਜੀ ਹਾਂਜੀ, ਡੂੰਘਾਈ ਬਹੁਤ ਆ।
ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਇਸ ਟਾਈਮ ਸੇਵਾ ਗੁਰੂ ਕੀ ਲਾਡਲੀਆਂ ਫੌਜਾਂ ਕਰ ਰਹੀਆਂ, ਗੁਰੂ ਕਾ ਲੰਗਰ ਚੌਵੀ ਘੰਟੇ ਚੱਲਣ ਡਿਆ।
ਵੇਖੋ ਜੀ, ਜਿਹੜਾ ਲੰਗਰ ਦੀ ਗੱਲ ਆ ਨਾ, ਸੰਪਰਦਾਇਆ ਕਾਰ ਸੇਵਾ ਬਾਬੇ ਸਰਹਲੀ ਸਾਹਿਬ ਵਾਲੇ ਤੇ ਔਰ ਬਾਬੇ ਬਿਧੀ ਚੰਦੀਏ ਸੁਰ ਸਿੰਘ ਵਾਲੇ ਤੇ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਇਹਨਾਂ ਸੰਪਰਦਾਵਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ।
ਹਾਂਜੀ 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 ਹਾਂਜੀ
ਮੰਨ ਲਓ ਆਪ ਦੀ ਉਮਰ ਦੇ ਵਿੱਚ ਕੀ ਅਸੀਂ ਤਾਂ ਗਾਂਹ ਜਿੱਥੋਂ ਤੱਕ ਸਾਡੇ ਬੱਚਿਆਂ ਦੀ ਉਮਰ ਆ ਨਾ, ਉਹ ਵੀ ਇਹਨਾਂ ਸੰਪਰਦਾਵਾਂ ਜਿਹੜਾ ਦੇਣ ਨਹੀਂ ਦੇ ਸਕਦੇ।
ਹਾਂਜੀ ਹਾਂਜੀ
ਜਿੱਦਾਂ ਤੇਈ ਦੇ ਵਿੱਚ ਇਸ ਇਲਾਕੇ 'ਤੇ ਬਹੁਤ ਵੱਡੀ ਆਫਤ ਆਈ ਸੀ, ਘੜੁੰਮ ਪਿੰਡ ਤੋਂ ਬੰਨ੍ਹ ਟੁੱਟਾ ਸੀ, ਉਹ ਸੰਪਰਦਾਵਾਂ ਦੀ ਸੇਵਾ ਹੀ, ਉਹਨਾਂ ਦੀ ਹੀ ਜਿਹੜੀ ਮਿਹਨਤ ਆ, ਉਹ ਉਹਨਾਂ ਨੇ ਬੰਨ੍ਹ ਬੱਧਾ, ਸਾਡੀਆਂ ਕਣਕਾਂ ਫਸਲਾਂ ਜਿਹੜੀਆਂ ਗਾਂਹ ਆਉਣ ਵਾਲੀਆਂ ਬੀਜੀਆਂ ਗਈਆਂ।
ਹਾਂਜੀ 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 ਹਾਂਜੀ
ਹੋ ਸਕਦਾ ਜੇ ਸੰਪਰਦਾਵਾਂ ਨਾ ਆਉਂਦੀਆਂ ਤਾਂ ਸਰਕਾਰ ਉਹ ਬੰਨ੍ਹ ਨਹੀਂ ਬੰਨ੍ਹ ਸਕਦੀ।
ਹਾਂਜੀ
ਜੇ ਅੱਜ ਇਹ ਇਲਾਕੇ ਦੀ ਗੱਲ ਕਰੀਏ ਜਿੱਥੇ ਹੁਣ ਮੰਨ ਲਓ ਸਾਤੇ ਮੁਸੀਬਤ ਟਲੀ ਆ, ਇਹ ਵੀ ਸੰਪਰਦਾਇ ਵਾਲੇ ਆ ਜਿਹੜੇ ਸਾਡੀ ਬਾਂਹ ਫੜੀ ਆ।
ਹਾਂਜੀ।
ਜੇ ਸਰਕਾਰ ਤੇ ਹੁੰਦਾ, ਹੋ ਸਕਦਾ ਅੱਜ ਨੂੰ ਇਹ ਬੰਨ੍ਹ ਟੁੱਟ ਜਾਂਦਾ।
ਤੁਹਾਨੂੰ ਸਰਕਾਰਾਂ ਵੱਲੋਂ ਕੋਈ ਮੈਸੇਜ ਆਇਆ ਕਿਸ ਤਰ੍ਹਾਂ ਕੀ ਕਰਨ ਦਾ ਕੋਈ?
ਵੇਖੋ ਜੀ, ਸਰਕਾਰਾਂ ਵਾਲੇ ਆਉਂਦੇ ਆ, ਮੰਨ ਲਓ ਆ ਗਏ, ਕਰੇਟ ਦੇ ਗਏ, ਤੋੜਾ ਦੇ ਗਏ, ਪਰ ਕੋਈ ਜਿਹੜਾ ਅਸਲੀ ਵਿੱਚ ਪ੍ਰਬੰਧ ਚਾਹੀਦਾ, ਜਿੱਦਾਂ ਮੰਨ ਲਓ ਪੱਥਰ ਆ ਜੇ, ਜਿੱਦਾਂ ਪਹਿਲਾਂ ਪੁਰਾਣੇ ਸਮੇਂ 'ਚ ਬਜ਼ੁਰਗਾਂ ਦੇ ਵੀ ਅਕਾਲੀ ਸਰਕਾਰ ਦੇ ਮੌਕੇ 'ਤੇ ਪੱਥਰ ਆ ਗਿਆ ਸੀ, ਸਭ ਕੁਝ ਆ ਗਿਆ ਸੀ, ਉਹ ਚੀਜ਼ਾਂ ਨਹੀਂ ਆਉਂਦੀਆਂ।
ਹਾਂਜੀ। ਹਾਂਜੀ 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 ਹਾਂ
ਚਲੋ ਇੱਥੇ ਆਪਣੇ ਡਰੇਨ ਵਿਭਾਗ ਦੇ ਐਸ ਡੀ ਐਮ ਆ, ਬਹੁਤ ਚੰਗੇ ਵਧੀਆ ਇਨਸਾਨ ਆ, ਉਹ ਆਉਂਦੇ ਆ, ਉਹਨੇ ਬਹੁਤ ਮਹਿਕਮਾ ਖਿੱਚ ਕੇ ਰੱਖਿਆ।
ਹਾਂਜੀ ਹਾਂਜੀ ਹਾਂਜੀ
ਜਿਹੜੀ ਗੱਲ ਸਹੀ ਉਹ ਸਹੀ ਆ, ਕਿਉਂਕਿ ਮੌਕੇ 'ਤੇ ਕਰੇਟ ਤਿਆਰ ਹੁੰਦੇ ਆ, ਤੋੜੇ ਆਉਂਦੇ ਆ, ਅਫਸਰ ਬਹੁਤ ਵਧੀਆ ਵਾ।
ਸਹੀ। ਹਾਂਜੀ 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 ਹਾਂਜੀ
ਚਲੋ ਬਾਕੀ ਜੇ ਗੱਲ ਕਰੀਏ, ਮੰਤਰੀ ਸਾਹਿਬ ਆਉਂਦੇ ਆ, ਚਲੋ ਆਉਂਦੇ ਹੈਗੇ, ਦੋ ਗੇੜੇ ਮਾਰ ਕੇ, ਸਾਨੂੰ ਨਹੀਂ ਪਤਾ ਉਹ ਕੁਛ ਦੇ ਕੇ ਗਏ ਕਿ ਨਹੀਂ ਦੇ ਕੇ ਗਏ। ਬਾਕੀ ਜੋ ਕਾਰਗੁਜ਼ਾਰੀ ਜਿੰਨੀ ਚੱਲਣ ਦੀ ਹੈ, ਸਾਰੀ ਕਾਰ ਸੇਵਾ ਵਾਲੇ ਬਾਬਿਆਂ ਦੇ ਹੀ ਸਿਰ 'ਤੇ ਚੱਲ ਰਹੀ ਹੈ।
ਠੀਕ। ਅਸੀਂ ਇਹ ਪਿੰਡ ਸਭਰਾ ਦਾ ਬਹੁਤ ਬਹੁਤ ਧੰਨਵਾਦ ਕਰਨ ਲੱਗੇ, ਨਗਰਾਂ ਦਾ ਧੰਨਵਾਦ ਕਰਦੇ ਜਿਹੜੇ ਕਿ ਇਸ ਤੋਂ ਸੇਵਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।